ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਰਜੀਤ ਕੌਰ ਹੈ ਜੀ ਅਤੇ ਮੈਨੂੰ ਚਮੜੀ ਦਾ ਬਹੁਤ ਰੋਗ ਭੈੜਾ ਸੀਗਾ ਅਤੇ ਇਸ ਕਰਕੇ ਮੈਨੂੰ ਚਾਰ ਸਾਲ ਹੋ ਗਏ, ਮੈਂ ਬਹੁਤ ਪਰੇਸ਼ਾਨ ਸੀਗੀ ਇਸ ਬਿਮਾਰੀ ਤੋਂ। ਮੇਰੇ ਸਾਰੇ ਖਾਰਸ਼ ਹੁੰਦੀ ਸੀ, ਸਾਰੇ ਮੇਰੇ ਸਰੀਰ ਦੇ ਉੱਤੇ ਮਤਲਬ ਧੱਫੜ ਹੋ ਜਾਂਦੇ ਸੀ, ਖਾਰਸ਼ ਕਰ ਕਰਕੇ ਮੇਰਾ ਬੁਰਾ ਹਾਲ ਹੋ ਜਾਂਦਾ ਸੀਗਾ ਅਤੇ ਨਾ ਮੈਂ ਬਲੇਜ਼ਰ ਪਾ ਸਕਦੀ ਸੀ, ਨਾ ਮੈਂ ਵਧੀਆ ਕੋਈ ਕੱਪੜੇ ਬਾਹਰ ਅੰਦਰ ਜਾ ਸਕਦੀ ਸੀ ਪਾ ਕੇ। ਅਤੇ ਇੱਕ ਦਿਨ ਮੇਰਾ ਬੇਟਾ ਇੱਥੋਂ ਦੀ ਲੰਘਿਆ ਅਤੇ ਮੇਰੇ ਬੇਟੇ ਨੂੰ ਪਤਾ ਲੱਗਾ ਵੀ ਇੱਥੇ ਮਤਲਬ ਬਹੁਤ ਵਧੀਆ ਇਲਾਜ ਹੁੰਦਾ ਸ਼ਾਇਦ ਡਾਕਟਰ ਸ਼ਾਰਦਾ ਕੋਲ। ਅਤੇ ਮੈਨੂੰ ਉਹਨੇ, ਮੇਰੇ ਬੇਟੇ ਨੇ ਕਿਹਾ ਵੀ ਮਾਤਾ, ਤੁਸੀਂ ਉੱਥੇ ਜਾਵੋ ਵੀ ਡਾਕਟਰ ਸ਼ਾਰਦਾ ਬਹੁਤ ਵਧੀਆ ਇਲਾਜ ਕਰਦੇ ਹੈਗੇ ਆ। ਅਤੇ ਉਸ ਤੋਂ ਬਾਅਦ ਫਿਰ ਮੈਂ ਇੱਥੇ ਆਈ, ਫਿਰ ਮੈਂ ਇੱਥੇ ਇੱਕ ਸਾਲ ਦਵਾਈ ਖਾਧੀ ਅਤੇ ਉਸ ਤੋਂ ਬਾਅਦ ਮੈਂ ਬਿਲਕੁਲ ਠੀਕ ਹੋ ਗਈ। ਫਿਰ ਮੈਨੂੰ ਮਤਲਬ ਕੋਈ ਪਰੇਸ਼ਾਨੀ ਨਹੀਂ ਆਈ, ਮੇਰੇ ਸਾਰੇ ਹੱਥ ਪੈਰ ਸਭ ਕੁਛ ਠੀਕ ਹੋ ਗਏ। ਅਤੇ ਇਸ ਕਰਕੇ ਮੈਂ ਇਹਨਾਂ ਦਾ, ਡਾਕਟਰ ਸ਼ਾਰਦਾ ਜੀ ਦਾ ਧੰਨਵਾਦ ਕਰਦੀ ਹੈਗੀ ਹਾਂ। ਡਾਕਟਰ ਸ਼ਾਰਦਾ ਬਹੁਤ ਵਧੀਆ ਡਾਕਟਰ ਹੈਗੇ ਆ। ਮੈਂ ਸਭ ਨੂੰ ਇਹੀ ਆਦੇਸ਼ ਦੇਵਾਂਗੀ ਵੀ ਡਾਕਟਰ ਸ਼ਾਰਦਾ ਜੀ ਕੋਲ ਜਾਓ ਔਰ ਆਪਣਾ ਇਲਾਜ ਕਰਾਓ, ਬਹੁਤ ਵਧੀਆ ਡਾਕਟਰ ਹੈਗੇ ਆ। ਬਾਕੀ ਇਹਨਾਂ ਸਾਰਿਆਂ ਦਾ ਧੰਨਵਾਦ।